ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੋਹੜਾ ਜੀ ਦੀ ਯਾਦ ਵਿੱਚ ਜਿਹੜਾ ਕਬੱਡੀ ਟੂਰਨਾਮੈਂਟ ਹੁੰਦਾ ਏ, ਉਸ ਦੀਆਂ ਤਿਆਰੀਆਂ ਨੇ ਚੱਲ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਸਾਰੇ ਪ੍ਰਬੰਧ ਨੇ ਜਿਹੜੇ ਕੀਤੇ ਜਾ ਰਹੇ ਨੇ। ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸਰਦਾਰ ਸਤਵਿੰਦਰ ਸਿੰਘ ਟੋਹੜਾ ਜੀ ਇੱਥੇ ਮੌਜੂਦ ਨੇ, ਹੋਰ ਜਿਹੜੇ ਸਹਿਯੋਗੀ ਨੇ ਉਹ ਵੀ ਇੱਥੇ ਮੌਜੂਦ ਨੇ। ਤਿਆਰੀਆਂ ਚੱਲ ਰਹੀਆਂ ਨੇ। ਅਸੀਂ ਜਿਸ ਗਰਾਊਂਡ ਦੇ ਵਿੱਚ ਖੜੇ ਹਾਂ, ਕੱਲ ਤੇ ਪਰਸੋਂ ਇਸ ਗਰਾਊਂਡ ਦੇ ਵਿੱਚ ਸਾਨ੍ਹਾਂ ਦੇ ਭੇੜ ਹੋਣੇ ਨੇ, ਜੱਫੇ ਲੱਗਣੇ ਨੇ, ਰੇਡਾਂ ਪੈਣੀਆਂ ਨੇ। ਵੱਡੇ ਕਬੱਡੀ ਕੱਪ ਨੇ ਜਿਹੜੇ ਇਲਾਕੇ ਦਾ ਸ਼ਾਨ ਆ, ਇਲਾਕੇ ਦਾ ਮਾਣ ਆ ਇਹ ਕਬੱਡੀ ਕੱਪ। ਤੁਸੀਂ ਦੇਖ ਰਹੇ ਹੋ ਸਟੇਡੀਅਮ ਤੇ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਕਲੱਬ ਦੇ ਮੈਂਬਰ ਨੇ ਜਿਹੜੇ ਪੂਰੇ ਇੱਥੇ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਹੜੀਆਂ-ਕਿਹੜੀਆਂ ਗੇਮਾਂ ਹੋ ਰਹੀਆਂ ਨੇ। ਸਰਦਾਰ ਸਤਵਿੰਦਰ ਸਿੰਘ ਟੋਹੜਾ ਜੀ ਸਾਡੇ ਨਾਲ ਮੌਜੂਦ ਨੇ। ਹਾਂਜੀ ਟੋਹੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਟੋਹੜਾ ਸਾਹਿਬ, ਕਬੱਡੀ ਕੱਪ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ, ਇਲਾਕੇ ਦੀ ਸ਼ਾਨ ਆ ਕਬੱਡੀ ਕੱਪ, ਪੂਰੇ ਇਲਾਕੇ ਦੇ ਵਿੱਚ ਇੰਤਜ਼ਾਰ ਹੁੰਦਾ ਜੀ ਕਬੱਡੀ ਕੱਪ ਦਾ ਟੋਹੜੇ ਦੇ ਦਾ।
ਹੂੰ।
ਤੇ ਅੱਜ ਤਿਆਰੀਆਂ ਚੱਲ ਰਹੀਆਂ ਨੇ, ਕੱਲ ਤੋਂ ਕਬੱਡੀ ਕੱਪ ਸਟਾਰਟ ਆ, ਸੋਲਾਂ ਮਾਰਚ ਤੇ ਸਤਾਰਾਂ ਮਾਰਚ ਕਬੱਡੀ ਕੱਪ ਆ। ਕਿਸ ਤਰ੍ਹਾਂ ਦੀਆਂ ਗੇਮਾਂ ਹੋਣੀਆਂ ਨੇ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਐਤਕੀ Tiwana ਸਾਹਿਬ ਜੀ ਕੋਸ਼ਿਸ਼ ਕੀਤੀ ਹੈ, ਜਿਹੜੇ ਛੋਟੇ ਬੱਚੇ ਨੇ ਸਾਡੇ ਜਿਹੜੇ ਬੱਤੀ ਕਿਲੋ ਖੇਡਦੇ ਨੇ, ਸੈਂਤੀ ਕਿਲੋ ਖੇਡਦੇ ਨੇ, ਸੰਤਾਲੀ ਤੇ ਸਤਵੰਜਾ, ਇਹਨਾਂ ਨੂੰ ਕੋਈ ਖੇਡਣ ਦਾ ਮੌਕਾ ਹੀ ਨਹੀਂ ਦਿੰਦਾ ਕਿਉਂਕਿ ਵੱਡੀ ਕਬੱਡੀ ਇਹਨਾਂ ਨੂੰ ਖਾ ਗਈ ਛੋਟੇ ਬੱਚਿਆਂ ਨੂੰ।
ਜੀ, ਜੀ, ਜੀ।
ਭਵਿੱਖ ਸਾਡਾ ਇਹ ਨੇ ਕਬੱਡੀ ਦਾ, ਜਿਹੜੇ ਸਾਡੇ ਬੱਚੇ ਸੀਗੇ।
ਜੀ।
ਪਹਿਲਾ ਦਿਨ ਅਸੀਂ ਛੋਟੇ ਬੱਚਿਆਂ ਨੂੰ ਤੈਅ ਖੇਡਣ ਨੂੰ ਵੀ ਬੱਤੀ, ਸੈਂਤੀ, ਸੰਤਾਲੀ, ਸਤਵੰਜਾ ਕਿਲੋ ਇਹਨਾਂ ਦੇ ਮੈਚ ਕਰਾਵਾਂਗੇ, ਵਧੀਆ ਇਨਾਮ ਦੇਵਾਂਗੇ ਜਵਾਕਾਂ ਨੂੰ, ਘਿਓ ਦੇਵਾਂਗੇ ਵੀ ਤਾਂ ਕਿ ਤਕੜੇ ਹੋਣ।
ਜੀ। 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 ਜੀ।
ਫਿਰ ਅਸੀਂ ਸਾਡੇ ਇੱਕ ਪਿੰਡਾਂ 'ਚ ਅੱਗੇ ਹੁੰਦੀ ਸੀਗੀ ਟਰਾਲੀ ਬੈਕ, ਅਸੀਂ ਉਹਦੇ ਹੀ ਮੁਕਾਬਲੇ ਕਰਾਵਾਂਗੇ ਕਿਉਂਕਿ ਘੱਟੋ ਘੱਟ ਸਾਡੀ ਪੇਂਡੂ ਖੇਡ ਹੈ।
ਜੀ।
ਇਹ ਖੇਡਾਂ ਅਲੋਪ ਹੋ ਰਹੀਆਂ ਨੇ, ਸਾਡਾ ਵਿਰਸਾ ਸੀਗਾ ਤੇ ਹੋਰ ਦੂਜੀਆਂ ਚੀਜ਼ਾਂ ਨੇ ਖਾ ਲਈਆਂ।
ਹੂੰ। ਹੂੰ।
ਤੇ ਕੱਲ੍ਹ ਤਾਂ ਅਸੀਂ ਇਹੀ ਰੱਖਿਆ।
ਜੀ।
ਪਰਸੋਂ ਨੂੰ ਅਸੀਂ ਸਤਾਰਾਂ ਤਰੀਕ ਦੇ ਫਾਈਨਲ ਹੁੰਦਾ ਹੈ।
ਹੂੰ।
ਇੱਕ ਤਾਂ ਅਸੀਂ ਇੱਕ ਨਰੋਲ ਇੱਕ ਪਿੰਡ ਓਪਨ ਦੀਆਂ ਖੇਡ ਕਰਾ ਰਹੇ ਹਾਂ, ਗੇਮਾਂ ਕਰਾਵਾਂ ਕਬੱਡੀ ਦੀਆਂ, ਕਿਉਂਕਿ ਵੱਡੇ ਪਲੇਅਰਾਂ ਨੇ ਛੋਟੀਆਂ ਟੀਮਾਂ ਖਾ ਲਈਆਂ, ਉਹਨਾਂ ਦੇ ਅਸੀਂ ਮੈਚ ਕਰਾ ਰਹੇ ਹਾਂ।
ਹੂੰ। ਜੀ। ਜੀ।
ਫਿਰ ਅਸੀਂ ਉਹ ਅੱਠ ਟੀਮਾਂ ਅਸੀਂ ਬੁਲਾਈਆਂ ਨੇ, ਜਿਹੜੀਆਂ ਸੱਦਾ ਦਿੱਤਾ ਉਹ ਖੇਲਣਗੇ, ਕੋਈ ਹੋਰ ਨਹੀਂ ਬਾਹਰੋਂ ਆ ਖੇਲ ਸਕਦਾ ਹੈਗਾ।
ਜੀ। ਜੀ।
ਫਿਰ ਸਾਡੇ ਹੈਗੀ ਬਾਅਦ ਦੁਪਹਿਰ ਕਬੱਡੀ ਦੀ ਜਿਹੜੀ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਹੈ ਉਹਦੇ ਮੁਕਾਬਲੇ ਨੇ ਜਿਹਦੇ ਵਿੱਚ ਜ਼ਿਆਦਾ ਸੁਰਖਪੁਰੀਆ, ਪਾਲਾ ਜਲਾਲਪੁਰੀ, ਆਰਚੋਲਾ ਇਹ ਖੇਡ ਰਹੇ ਨੇ।
ਜੀ ਜੀ ਜੀ।
ਤੇ ਇੱਕ ਅਸੀਂ ਮੁੰਡਾ ਇੱਕ ਬੜਾ ਵਧੀਆ ਉੱਠ ਰਿਹਾ ਕਰਨ ਡਕਾਲਾ ਨਵਾਂ ਮੁੰਡਾ ਤੇ ਮੁੰਡਾ ਗਰੀਬ ਘਰ ਦਾ, ਮਿਹਨਤੀ ਬਹੁਤ ਹੈ।
ਜੀ, ਹੂੰ
ਅਸੀਂ ਉਹਨੂੰ ਬੁਲਟ ਨਾਲ ਇੱਥੇ ਸਨਮਾਨ ਕਰਨਾ ਉਹਦਾ।
ਅੱਛਾ ਜੀ।
ਤਾਂ ਕਿ ਮੁੰਡਾ ਹੋਰ ਬੁਲੰਦੀਆਂ ਛੂਹੇ, ਕਿਉਂ ਤਕੜੇ ਨੂੰ ਹਰ ਕਰਦਾ ਤੇ ਉਹਦਾ ਅਸੀਂ ਸਨਮਾਨ ਕਰ ਰਹੇ ਹਾਂ ਬੁਲਟ ਮੋਟਰਸਾਈਕਲ ਨਾਲ।
ਹੂੰ ਜੀ, ਜੀ।
ਪਹਿਲਾ ਇਨਾਮ ਅਸੀਂ ਰੱਖਿਆ ਸਵਾ ਦੋ ਲੱਖ ਰੁਪਈਆ ਫਸਟ।
ਪਹਿਲਾ ਇਨਾਮ, ਫਸਟ ਇਨਾਮ ਜੀ।
ਹਾਂ, ਸਵਾ ਦੋ ਲੱਖ ਰੁਪਈਆ।
ਜੀ
ਜਿਹੜਾ ਸੈਕਿੰਡ ਇਨਾਮ ਆ ਉਹ ਇੱਕ ਲੱਖ ਪਝੱਤਰ ਹਜ਼ਾਰ ਹੈ ਜੀ।
ਜੀ।
ਤੇ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਰੁਪਏ ਅਸੀਂ ਨਗਦ ਦੇਵਾਂਗੇ।
ਜੀ।
ਇਹ ਸਾਡੇ ਪਰਸੋਂ ਦੇ ਪ੍ਰੋਗਰਾਮ ਨੇ।
ਹੂੰ
ਤੇ ਮੈਂ ਸੰਗਤ ਨੂੰ ਬੇਨਤੀ ਕਰਦਾ, ਖੇਡ ਪ੍ਰੇਮੀਆਂ ਨੂੰ ਬੇਨਤੀ ਕਰਦਾ ਵੀ ਆਓ, ਪੰਜਾਬ ਦਾ ਨਾਮੀ ਕਬੱਡੀ ਕੱਪ ਹੈ।
ਜੀ ਜੀ।
ਫਿਰ ਇਹ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਹੈ ਇਸ ਵਾਰੀ, ਸੌ ਸਾਲਾ ਜਨਮ ਦਿਨ, ਉਹਨੂੰ ਸਮਰਪਿਤ ਕਰਕੇ ਅਸੀਂ ਪੂਰਾ ਜ਼ੋਰ ਲਾ ਕੇ ਇਹਨੂੰ ਖੇਡ ਮੇਲਾ ਕਰਾ ਰਹੇ ਹਾਂ, ਤਾਂ ਕਿ ਇਹ ਵੀ ਇੱਕ ਜਿਵੇਂ ਪਿੱਛੇ ਉਹਨਾਂ ਦਾ ਜਨਮ ਦਿਨ ਸੀਗਾ ਉਦੋਂ ਵੀ ਇੱਕ ਯਾਦਗਾਰੀ ਇਕੱਠ ਹੋਇਆ ਸੀ, ਇਹ ਵੀ ਇੱਕ ਅਸੀਂ ਯਾਦਗਾਰੀ ਬਣਾਵਾਂਗੇ ਉਹਨਾਂ ਦਾ।
ਹੂੰ ਹੂੰ ਜੀ, ਹੂੰ ਜੀ ਜੀ। ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ? ਸੰਗਤ ਨੇ ਜਿਹੜੀ ਪਹੁੰਚਣਾ, ਲੰਗਰ ਦਾ ਪ੍ਰਬੰਧ ਹੋਰ ਸਾਰਾ?
ਜਿੰਨੀ ਸੰਗਤ ਆਊ, ਖੁੱਲਾ ਲੰਗਰ ਉਹਨਾਂ ਵਾਸਤੇ, ਚਾਹ ਦਾ ਲੰਗਰ, ਬੈਠਣ ਦਾ ਪੂਰਾ ਪ੍ਰਬੰਧ ਤੇ ਸਤਿਕਾਰ ਪੂਰਾ ਦੇਵਾਂਗੇ।
ਜੀ ਜੀ, ਹੂੰ ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਹਾਰਦਿਕ ਸੱਦਾ ਦਿੰਦਾ ਵੀ ਆਓ ਟੌਹੜੇ ਪਿੰਡ ਪਹੁੰਚੋ ਤੁਸੀਂ।
ਹੂੰ ਜੀ।
ਇਹ ਉਹ ਧਰਤੀ ਹੈ ਜਿਹਨੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਜਥੇਦਾਰ ਸਿੰਘ ਟੌਹੜਾ ਸਾਹਿਬ ਨੇ ਦੁਨੀਆ ਵਿੱਚ ਪੰਥ ਦਾ ਨਾਂ ਰੋਸ਼ਨ ਕੀਤਾ, ਇੱਕ ਕਮਾਈ ਕਰਕੇ ਗਿਆ।
ਹੂੰ ਜੀ, ਹੂੰ
ਤੇ ਅਸੀਂ ਪਿੰਡ ਵਾਲੇ ਫਖਰ ਕਰਦੇ ਹਾਂ ਕਿ ਅਸੀਂ ਉਹਦੇ ਪਿੰਡ ਦੇ ਵਾਸੀ ਹਾਂ ਤੇ ਅਸੀਂ ਉਹਦੀ ਯਾਦ ਮਨਾਉਂਦੇ ਹਾਂ।
ਜੀ ਜੀ, ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਹਾਂਜੀ, ਇਹ ਸਨ ਸਤਵਿੰਦਰ ਸਿੰਘ ਟੌਹੜਾ ਜੀ, ਜਿਨ੍ਹਾਂ ਨੇ ਕਿਹਾ ਕਿ ਨਾਮੀ ਕਬੱਡੀ ਕੱਪ ਆ ਜਿਹੜਾ ਹੋ ਰਿਹਾ ਹੈ, ਟਰੈਲੀ ਬੈਕ ਦੀਆਂ ਜਿਹੜੀਆਂ ਮੁਕਾਬਲੇ ਨੇ ਉਹ ਵੀ ਕਰਾਏ ਜਾਣੇ ਨੇ, ਟਰੈਲੀ ਬੈਕ ਲੱਗਣੀਆਂ ਤੇ ਹੋਰ ਵੀ ਬਹੁਤ ਸਾਰੇ ਨਾਮੀ ਖਿਡਾਰੀ ਨੇ ਇੱਥੇ ਪਹੁੰਚ ਰਹੇ ਨੇ। ਛੋਟੇ ਬੱਚੇ ਬੱਤੀ ਕਿਲੋ ਤੋਂ ਸਟਾਰਟ ਹੋ ਕੇ ਛੋਟੇ ਬੱਚਿਆਂ ਦੇ ਓਪਨ ਤੱਕ ਇਹ ਮੁਕਾਬਲੇ ਹੋਣੇ ਨੇ। ਸੋ ਵੱਡਾ ਕਬੱਡੀ ਕੱਪ ਆ ਪਿੰਡ ਟੌਹੜਾ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਏ ਸੋਲਾਂ ਸਤਾਰਾਂ ਮਾਰਚ, ਜਾਣੀ ਕਿ ਕੱਲ ਤੋਂ ਸਟਾਰਟ ਆ, ਕੱਲ ਤੋਂ ਇਹ ਸਟਾਰਟ ਹੋ ਜਾਣਾ ਹੈ। ਸੋ ਖੇਡ ਪ੍ਰੇਮੀਆਂ ਨੂੰ ਬੇਨਤੀ ਆ ਕਿ ਹੁੰਮ ਹਮਾ ਕੇ ਇੱਥੇ ਪਹੁੰਚੋ। ਇਲਾਕੇ ਦੀ ਸ਼ਾਨ ਆ ਇਹ ਕਬੱਡੀ ਕੱਪ, ਪੰਥ ਰਤਨ ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਯਾਦ ਨੂੰ ਸਮਰਪਿਤ ਹੈ ਇਹ ਕਬੱਡੀ ਕੱਪ। ਤੁਸੀਂ ਦੇਖ ਰਹੇ ਹੋ ਸਟੇਡੀਅਮ, ਇਲਾਕੇ ਦੇ ਵਿੱਚ ਆਲੀਸ਼ਾਨ ਸਟੇਡੀਅਮ ਆ ਜੇ ਪਿੰਡ ਟੌਹੜਾ ਦੇ ਵਿੱਚ ਮੌਜੂਦ ਆ, ਜਿਸ ਸਟੇਡੀਅਮ ਤੇ ਵੱਡੇ ਨਾਮੀ ਸ਼ਖਸੀਅਤਾਂ ਨੇ ਕੱਲ ਤੇ ਪਰਸੋਂ ਪਹੁੰਚਣਾ ਏ। ਇਹ ਸਟੇਡੀਅਮ ਕਿਸ ਤਰ੍ਹਾਂ ਬਣਿਆ, ਕਿੱਦਾਂ ਇਹ ਸਟੇਡੀਅਮ ਤਿਆਰ ਹੋਇਆ, ਗੱਲ ਕਰਦੇ ਹਾਂ। ਹਾਂਜੀ ਟੌਹੜਾ ਸਾਹਿਬ, ਸ- ਇਹ ਸਟੇਡੀਅਮ ਕਿਸ ਤਰ੍ਹਾਂ ਤਿਆਰ ਕੀਤਾ ਜੀ? ਕਿਉਂਕਿ ਇਲਾਕੇ ਦੇ ਵਿੱਚ ਪਹਿਲਾ ਸਟੇਡੀਅਮ ਆ ਜਿਹੜਾ ਦਾ ਪਤਾ ਲੱਗਦਾ ਹੈ ਵੀ ਕੋਈ ਸਟੇਡੀਅਮ ਬਣਿਆ ਬਾਈ, ਤੇ ਇਹ ਕਿੱਦਾਂ ਜੀ ਤਿਆਰ ਕੀਤਾ ਗਿਆ ਇਹ?
ਜਦੋਂ ਮਨਵਿੰਦਰ ਜੀ ਟੌਹੜਾ ਸਾਹਿਬ ਸੁਰਗਵਾਸ ਹੋ ਗਏ, ਅਸੀਂ ਸੋਚਦੇ ਤੇ ਵੀ ਆਪਣੀ ਸਮਰੱਥਾ ਮੁਤਾਬਕ ਕੋਈ ਨੇ ਯਾਦਗਾਰ ਬਣਾ ਦਈਏ।
ਹੂੰ ਹੂੰ
ਤੇ ਜਦੋਂ ਯਾਦਗਾਰ ਬਣਾਉਣ ਦੀ ਗੱਲ ਚੱਲੀ, ਕਈਆਂ ਨੂੰ ਮਿਲੇ ਤੇ ਮੈਨੂੰ ਸੱਜਣ ਨੇ ਇੱਕ ਗੱਲ ਕਹੀ, ਯਾਰ ਟੌਹੜਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀ, ਇਹ ਨਾ ਵੀ ਇੱਕ ਕਿੱਲੇ ਸਟੇਡੀਅਮ ਬਣਾ ਕੇ ਉਹਦੇ ਨਾਂ ਤੇ ਤੁਸੀਂ ਧਰ ਕੇ ਬਹਿ ਜਾਓ।
ਹੂੰ ਹਾਂ
ਤਾਂ ਅਸੀਂ ਅਠਾਰਾਂ ਏਕੜ ਦਾ ਪੰਚਾਇਤ ਨੇ ਮਤਾ ਪਾਇਆ, ਇਹ ਨੱਬੇ ਵਿਘੇ ਜ਼ਮੀਨ ਹੈ।
ਹੂੰ ਅੱਛਾ ਜੀ।
ਜਿਹੜੀ ਸਟੇਟ ਨੂੰ ਅਸੀਂ ਉਸ ਟਾਈਮ ਛੱਡੀ ਸੀ। ਤੇ ਇਹਦਾ ਜਿਹੜਾ ਨਕਸ਼ਾ ਸੀਗਾ ਇਹਦਾ ਤੁਹਾਡਾ ਨੈਸ਼ਨਲ ਲੈਵਲ ਦਾ ਸਟੇਡੀਅਮ ਬਣਾਉਣਾ ਸੀ, ਇਹਦਾ ਗੁਰੂ ਨੂੰ ਭਾਇਆ ਨਹੀਂ, ਜਿਹੜਾ ਬਣਿਆ ਇਹ ਇਹ ਬਾਬੇ ਕਾਰ ਸਾਹਿਬ ਵਾਲੀ ਕਿਰਪਾ ਤਾਂ ਬਣਿਆ।
ਜੀ। ਅੱਛਾ ਜੀ।
ਬਾਬਾ ਅਮਰੀਕ ਸਿੰਘ ਜੀ ਹੀਰਾਬਾਗ ਵਾਲੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਅਸੀਂ ਕਿਹਾ ਜੀ ਕਿਰਪਾ ਕਰੋ, ਉਹ ਕਹਿੰਦੇ ਵੀ ਸਾਡਾ ਕੰਮ ਨਹੀਂ, ਮਹਾਂਪੁਰਖੋ ਇਹ ਤੁਹਾਡੇ ਬਿਨਾਂ ਸਿਰੇ ਲੱਗਣਾ ਨਹੀਂ।
ਹਾਂ। ਹੂੰ।
ਸਮਾਨਤਾ ਤੇ ਪੰਚਾਇਤ ਨੇ ਫੇਰ ਦਿੱਤਾ ਸ਼੍ਰੋਮਣੀ ਕਮੇਟੀ ਨੇ, ਤੇ ਕਾਰ ਸੇਵਾ ਸੀ ਮਹਾਂਪੁਰਖਾਂ ਦੀ।
ਜੀ। ਜੀ। ਜੀ।
ਇੱਥੇ ਉਹ ਕਈ ਮਹੀਨੇ ਰਹੇ ਨੇ, ਨਾਮ ਜਪਦੇ ਰਹੇ ਨੇ, ਉਹਨਾਂ ਨੇ ਨਾਮ ਦੀ ਉਹ ਕਮਾਈ ਹੈ ਜਿਹੜਾ ਵੀ ਇੱਥੇ ਮੇਲੇ ਲੱਗਣ ਲੱਗ ਗਏ।
ਹੂੰ।
ਮੈਂ ਸਮਝਦਾ ਸਾਧੂਆਂ ਦੇ ਪੈਰ ਪਏ ਰਹੇ ਨੇ।
ਅੱਛਾ ਜੀ। ਇਹ ਇਹ ਜ਼ਮੀਨ ਤੁਸੀਂ ਦੱਸਿਆ ਜੀ ਨੱਬੇ ਵਿੱਘੇ ਜ਼ਮੀਨ, ਫਿਰ ਇਹ ਪਿੰਡ ਦੀ ਸੀਗੀ ਜਾਂ ਜ਼ਮੀਨ?
ਇਹ ਤੁਸੀਂ ਆ ਇਹ ਪੰਚਾਇਤ ਦੀ ਜ਼ਮੀਨ ਹੈ।
ਜੀ।
ਇਹ ਆਹ ਦੇਖੋ ਚਾਰ ਦੀਵਾਰੀ ਹੋਈ ਵੀ ਹੈ, ਤਿੰਨ ਬਸ ਇੱਕ ਪਾਸਾ ਰਹਿੰਦਾ।
ਜੀ।
ਇਹ ਨੱਬੇ ਵਿਘੇ ਸਟੇਡੀਅਮ ਵਾਸਤੇ ਛੱਡੀ ਹੋਈ ਜ਼ਮੀਨ ਹੈ ਸਾਡੀ।
ਅੱਛਾ ਜੀ, ਨੱਬੇ ਵਿੱਘੇ ਜ਼ਮੀਨ ਸਟੇਡੀਅਮ ਦੀ ਹੈ ਜੀ ਇਹ।
ਇਹ ਨੈਸ਼ਨਲ ਲੈਵਲ ਦਾ ਸਟੇਡੀਅਮ ਸੀ, ਇਹਦੇ ਵਿੱਚ ਕ੍ਰਿਕਟ ਦੇ ਗਰਾਊਂਡ ਦੀ ਪ੍ਰੋਵੀਜ਼ਨ ਵੀ ਸੀਗੀ, ਤੇ ਉਹ ਨਾਲ ਕ੍ਰਿਕਟ ਦਾ ਟੋਟਲ ਜਿੰਨੀਆਂ ਗੇਮਸ ਨੇ ਇਹਦੇ ਵਿੱਚ ਅੰਦਰ ਰੱਖਿਆ ਵਾ ਸੀ।
ਹਾਂ। ਜੀ। ਹੂੰ।
ਆਹ ਜਿਹੜਾ ਤੁਸੀਂ ਉੱਪਰ ਵੇਖਦੇ ਹੋ, ਅਸੀਂ ਕਿਹਾ ਸੀ ਵੀ ਵਿੰਗ ਬਣਾਵਾਂਗੇ ਟੋਹੜਾ, ਇੱਥੇ ਸਪੋਰਟਸ ਵਿੰਗ ਲੈ ਕੇ ਆਵਾਂ, ਉੱਪਰ ਸਾਡੇ ਬਣੇ ਹੋਏ ਨੇ, ਤੁਸੀਂ ਵੇਖੋ ਉਹ ਦੋ ਕੋਰੀਡੋਰ ਇੱਧਰ ਦੇ ਡੋਮਸ ਦੋ ਬਣੀਆਂ ਹੋਈਆਂ ਨੇ।
ਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹ ਤਾਂ ਗੁਰੂ ਨੂੰ ਨਹੀਂ ਭਾਇਆ ਤੇ ਸਾਡੀ ਕਿਸੇ ਨੇ ਸਾਥ ਨਹੀਂ ਦਾ ਵਿੱਚ ਰਹਿ ਗਿਆ। ਸੁਪਨਾ ਵੱਡਾ, ਇੱਕ ਦਿਨ ਪੂਰਾ ਕਰਾਂਗੇ।
ਹੂੰ। ਜੀ ਜੀ, ਧੰਨਵਾਦ ਜੀ। ਸੋ ਸੁਪਨਾ ਵੱਡਾ ਹੈ, ਇੱਕ ਦਿਨ ਪੂਰਾ ਕਰਾਂਗੇ। ਇਹ ਸਟੇਡੀਅਮ ਆ ਕਹਿੰਦੇ ਜੀ ਕਾਰ ਸੇਵਾ ਵਾਲੇ ਸੰਤਾਂ ਨੇ ਸਹਿਯੋਗ ਦਿੱਤਾ ਤਾਂ ਇਹ ਸਟੇਡੀਅਮ ਬਣਿਆ ਹੈ। ਸੋ ਇੱਥੇ ਕੱਲ੍ਹ ਤੇ ਪਰਸੋਂ ਵੱਡੇ ਕਬੱਡੀ ਕੱਪ ਨੇ ਜਿਹੜੇ ਹੋ ਰਹੇ ਨੇ, ਸੋਲਾਂ ਤੇ ਸਤਾਰਾਂ ਮਾਰਚ ਕੱਲ੍ਹ ਤੋਂ ਸਟਾਰਟ ਨੇ ਕਬੱਡੀ ਕੱਪ ਹੋ ਰਹੇ ਨੇ। ਸੋ ਛੋਟੇ ਬੱਚਿਆਂ ਤੋਂ ਲੈ ਕੇ ਵੱਡੀਆਂ ਗੇਮਾਂ ਨੇ ਜਿਹੜੀਆਂ ਹੋਣੀਆਂ ਨੇ, ਕਬੱਡੀ ਇੱਕ ਪਿੰਡ ਓਪਨ ਤੱਕ ਜਾਣੀਆਂ ਨੇ, ਆਲ ਓਪਨ ਤੱਕ ਜਾਣੀਆਂ ਨੇ। ਵੱਡੇ ਨਾਮੀ ਖਿਡਾਰੀ ਇੱਥੇ ਪਹੁੰਚ ਰਹੇ ਨੇ। ਸੋ ਟਰਾਲੀ ਬਾਈਕ ਦੇ ਮੁਕਾਬਲੇ ਵੀ ਇੱਥੇ ਹੋਣੇ ਨੇ। ਸੋ ਖੇਡ ਪ੍ਰੇਮੀ ਜ਼ਰੂਰ ਪਹੁੰਚਣ। ਖੇਡ ਪ੍ਰੇਮੀਆਂ ਵਾਸਤੇ ਬੈਠਣ ਤੋਂ ਲੈ ਕੇ ਲੰਗਰ ਤੱਕ ਦੇ ਸਾਰੇ ਸਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਗਏ ਨੇ। ਧੰਨਵਾਦ ਜੀ।